ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਭਾਈ ਬੁੱਧੂ ਗੁਰੂ ਘਰ ਦਾ ਪੱਕਾ ਸਿੱਖ ਸੀ। ਜਦੋਂ ਗੁਰੂ ਜੀ ਲਾਹੌਰ ਗਏ ਤਾਂ ਬੁੱਧੂ ਨੇ ਸਿੱਖਾਂ ਨੂੰ ਪ੍ਰਸ਼ਾਦ ਛਕਾਇਆ, ਤਾਂ ਸਿੱਖਾਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਭਾਈ ਬੁੱਧੂ ਦਾ ਆਵਾ ਪੱਕੇ। ਪਰ ਇੱਕ ਸਿੱਖ ਜਿਹੜਾ ਜਪੀ ਤਪੀ ਪੰਗਤ ਲੱਗਣ ਤੋਂ ਮਗਰੋਂ ਆਇਆ ਸੀ, ਉਹਨੂੰ ਪੰਗਤ ਵਿੱਚ ਬਹਿਣ ਨਹੀਂ ਦਿੱਤਾ ਗਿਆ, ਉਹਨੂੰ ਬਾਹਰੋਂ ਹੀ ਮੋੜ ਦਿੱਤਾ ਗਿਆ ਤੇ ਉਹ ਭੁੱਖਾ ਬਚਨ ਕਰਦਾ ਵੀ ਆਵਾ ਕੱਚਾ ਰਹੇਗਾ। ਸੋ ਉਸ ਬੁੱਧੂ ਸ਼ਾਹ ਦਾ ਆਵਾ ਕੱਚਾ ਹੀ ਰਿਹਾ। ਭਾਈ ਬੁੱਧੂ ਨੇ ਹੈਰਾਨ ਹੋ ਕੇ ਉਦਾਸ ਹੋ ਕੇ ਬੇਨਤੀ ਕੀਤੀ, ਗੁਰੂ ਜੀ ਆਂਦੇ ਧਰਮੀ ਸਿੱਖ ਦਾ ਬਚਨ ਟਲ ਨਹੀਂ ਸਕਦਾ। ਕਿਉਂ ਲੰਗਰ ਛਕਣ ਆਇਆ ਸੀ, ਉਹਨੂੰ ਭੁੱਖ ਬਹੁਤ ਲੱਗੀ ਸੀ। ਆਪ ਨੇ ਉਹਨੂੰ ਲੰਗਰ ਵਿੱਚ ਆਉਣ ਨਹੀਂ ਦਿੱਤਾ, ਆਖਿਆ ਵੀ ਪੰਗਤ ਲੱਗ ਗਈ ਹੈ, ਹੁਣ ਤੁਸੀਂ ਨਹੀਂ ਬੈਠ ਸਕਦੇ, ਸੋ ਅੱਗੇ ਤੋਂ ਐਸਾ ਨਾ ਕਰੀਂ, ਸਿੱਖ ਦੀ ਸ਼ਰਨੀ ਜਾ ਕੇ ਪੈ ਜਾ ਤੇ ਤੇਰਾ ਆਵਾ ਪੱਕੇ ਤੋਂ ਵੀ ਮਹਿੰਗਾ ਵਿਕ ਜੇਗਾ। ਉਹੀ ਗੱਲ ਹੋਈ, ਝੜੀਆਂ ਬਹੁਤ ਲੱਗੀਆਂ, ਬੜੀ ਬਾਰਿਸ਼ ਹੋਈ, ਰਾਜੇ ਨੂੰ ਇੱਟਾਂ ਦੀ ਲੋੜ ਪੈ ਗਈ। ਇੱਟਾਂ ਕਿਤੋਂ ਮਿਲਣਾ, ਕਿਸੇ ਨੇ ਥੱਪੀਆਂ ਹੀ ਨਹੀਂ ਸੀ, ਪੱਕਣੀ ਤਾਂ ਬੜੀ ਦੂਰ ਦੀ ਗੱਲ ਸੀ। ਜਦੋਂ ਰਾਜੇ ਨੂੰ ਪਤਾ ਲੱਗਾ ਵੀ ਬੁੱਧੂ ਦੇ ਕੋਲ ਆਵਾ ਇੱਕ ਇੱਟਾਂ ਦਾ ਪਿਆ, ਤੇ ਰਾਜੇ ਦੇ ਆਦਮੀਆਂ ਨੇ ਆ ਕੇ ਉਹਦੇ ਕੋਲੋਂ ਕੱਚਾ ਆਵਾ ਹੀ ਖਰੀਦ ਲਿਆ, ਪੱਕੇ ਤੋਂ ਵੀ ਵੱਧ ਮੁੱਲ ਉਹਨੂੰ ਮਿਲਿਆ।
ਇਸ ਤਰ੍ਹਾਂ ਜਿਹੜਾ ਬੁੱਧੂ ਸੀ ਉਹਦਾ ਆਵਾ ਵਿਕ ਗਿਆ ਤੇ ਸਤਿਗੁਰਾਂ ਦਾ ਬਚਨ ਅਟਲ ਹੋਇਆ। ਇੱਕ ਮਾਈ ਪਤੀ ਵਰਤ ਕਾਬਲ ਤੋਂ ਆਉਂਦੀ, ਜਪ ਤਪ ਜ਼ੋਰ ਨਾਲ ਤੁਰ ਕੇ ਰੋਜ਼ ਦਰਬਾਰ ਸਾਹਿਬ ਦੀ ਸੇਵਾ ਕਰਨ ਵਾਸਤੇ ਆਉਂਦੀ, ਜਲਦੀ ਕਾਰ ਕੱਢ ਕੇ ਸੁੱਟ ਆਉਂਦੀ ਤੇ ਹੱਥ ਉਤਾਂਹ ਨੂੰ ਮਾਰਦੀ। ਇੱਕ ਦਿਨ ਸਿੱਖਾਂ ਨੇ ਕਾਰਨ ਪੁੱਛਿਆ ਵੀ ਸੱਚ ਸੱਚ ਦੱਸੀਂ ਵੀ ਤੁਸੀਂ ਸੇਵਾ ਕਰਕੇ ਆਉਂਦੀ ਵਾਰ ਹੱਥ ਉਤਾਂਹ ਨੂੰ ਕਿਉਂ ਮਾਰਦੇ ਜੇ? ਮਾਤਾ ਜੀ ਨੇ ਦੱਸਿਆ ਵੀ ਮੇਰਾ ਲੜਕਾ ਘਰੇ ਪੰਘੂੜੇ ਦੇ ਵਿੱਚ ਪਾਇਆ ਹੋਇਆ, ਜੇਕਰ ਉਹਨੂੰ ਮੈਂ ਝੂਟਾ ਨਾ ਦੇਵਾਂ ਤੇ ਉਹ ਰੋਣ ਲੱਗ ਪੈਂਦਾ। ਜਦੋਂ ਸਿੱਖਾਂ ਨੇ ਇਹ ਵਾਰਤਾ ਸੁਣੀ ਬੜੇ ਹੈਰਾਨ ਹੋਏ ਵੀ ਕਿੱਥੇ ਕਾਬਲ ਦੇ ਵਿੱਚ ਇਹਦਾ ਲੜਕਾ ਪੰਘੂੜੇ ਦੇ ਵਿੱਚ ਪਿਆ ਹੋਇਆ ਔਰ ਇਹ ਦਰਬਾਰ ਸਾਹਿਬ ਆ ਕੇ ਹੱਥ ਉਤਾਂਹ ਨੂੰ ਮਾਰਦੀ ਆਂਦੀ ਮੈਂ ਝੂਟੇ ਦੇਨੀ ਆ। ਉਹਨਾਂ ਨੇ ਸਾਰੀ ਵਾਰਤਾ ਮਹਾਰਾਜ ਜੀ ਨੂੰ ਸੁਣਾਈ ਤਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕੀਤਾ, ਜੋ ਪਤੀ ਵਰਤ ਹੋ ਕੇ ਜਪ ਤਪ ਕਰੇ ਉਹ ਔਰਤ ਸਭ ਕੁਝ ਕਰ ਸਕਦੀ ਹੈ, ਇਹਦੇ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ। ਤੇ ਬ੍ਰਾਹਮਣ ਗੰਗਾ ਰਾਮ ਇਹ ਬਠਿੰਡੇ ਦਾ ਰਹਿਣ ਵਾਲਾ, ਬਾਜਰਾ ਵੇਚਣ ਸ਼੍ਰੀ ਅੰਮ੍ਰਿਤਸਰ ਜੀ ਪਹੁੰਚ ਗਿਆ। ਅੱਗੇ ਗੁਰੂ ਸਾਹਿਬ ਸੰਤੋਖ ਸਰ ਅਤੇ ਅੰਮ੍ਰਿਤਸਰ ਦੀ ਟਹਿਲ ਸੇਵਾ ਕਰਾ ਰਹੇ ਸਨ। ਬੜੇ ਬੜੇ ਸ਼ਾਹੂਕਾਰ ਅਮੀਰਾਂ ਦੇ ਪੁੱਤਰਾਂ ਨੂੰ ਤਲਾਅ ਦੀ ਸੇਵਾ ਕਰਦਿਆਂ ਵੇਖ ਕੇ ਅਚਰਜ ਹੋ ਗਿਆ। ਗੁਰੂ ਜੀ ਦਾ ਲੰਗਰ ਵੇਖ ਕੇ ਪ੍ਰਸੰਨ ਹੋ ਗਿਆ। ਗੰਗਾ ਰਾਮ ਨੇ ਵੀ ਪੰਜ ਸੌ ਮਣ ਬਾਜਰਾ ਗੁਰੂ ਕੇ ਲੰਗਰ ਵਿੱਚ ਪਾਇਆ। ਇੱਕ ਸ਼ਾਹੂਕਾਰ ਸਿੱਖ ਨੇ ਪੰਜ ਹਜ਼ਾਰ ਰੁਪਈਆ ਲੰਗਰ ਵਿੱਚ ਅਰਦਾਸਾ ਕਰਵਾਇਆ। ਲੰਗਰ ਵਿੱਚ ਰੋਜ਼ ਕੜਾਹ ਪ੍ਰਸ਼ਾਦ ਵਰਤੇ। ਗੰਗਾ ਰਾਮ ਗੁਰੂ ਜੀ ਦਾ ਪ੍ਰਤਾਪ ਵੇਖ ਕੇ ਪੱਕਾ ਸਿੱਖ ਹੋ ਗਿਆ। ਝੂਠੇ ਪਦਾਰਥ ਛੱਡ ਕੇ ਧਰਮ ਦਾ ਸੱਚਾ ਪਾਸ਼ਕ ਹੋ ਗਿਆ। ਅਤੇ ਇਹਨੇ ਬਠਿੰਡੇ ਦੇ ਇਲਾਕੇ ਵਿੱਚ ਸਿੱਖੀ ਦਾ ਬੜਾ ਪ੍ਰਚਾਰ ਕੀਤਾ। ਭਾਈ ਅਜਬ ਅਜਾਬ ਗੁਰੂ ਦਾ ਦਰਸ਼ਨ ਕਰਕੇ ਨਿਹਾਲ ਹੋਏ। ਸ਼੍ਰੀ ਅੰਮ੍ਰਿਤਸਰ ਦੀ ਹਰ ਵਕਤ ਟਹਿਲ ਸੇਵਾ ਕਰਨ ਲੱਗੇ। ਈਰਖਾ ਦਵੈਖ ਛੱਡ ਕੇ ਬ੍ਰਹਮ ਗਿਆਨ ਨੂੰ ਪ੍ਰਾਪਤ ਕੀਤਾ। ਭਾਈ ਕਲਿਆਣਾ ਗੁਰੂ ਘਰ ਦਾ ਪਾਸ਼ਕ ਪਹਾੜਾਂ ਦੀ ਸੈਰ ਕਰਦਾ ਹੋਇਆ ਮੰਡੀ ਗਿਆ। ਉੱਥੋਂ ਦੇ ਰਾਜੇ ਹਰੀ ਸੈਨ ਨੇ, ਇਹ ਬੈਰਾਗੀਆਂ ਦਾ ਸੇਵਕ ਸੀ, ਸ਼ਹਿਰ ਵਿੱਚ ਹੁਕਮ ਕਰ ਭੇਜਿਆ ਵੀ ਕੱਲ੍ਹ ਜਨਮ ਅਸ਼ਟਮੀ ਹੈ, ਸਾਰੇ ਲੋਕ ਫਲ ਖਾਣ ਤੇ ਲੰਗਰ ਕੋਈ ਨਾ ਬਣਾਵੇ। ਪਰੰਤੂ ਭਾਈ ਕਲਿਆਣੇ ਨੇ ਆਪਣੇ ਸਾਥੀਆਂ ਸਣੇ ਉਸ ਦਿਨ ਵੀ ਰੋਟੀ ਖਾਧੀ, ਜਿਸ ਕਰਕੇ ਲੋਕਾਂ ਨੇ ਰਾਜੇ ਨੂੰ ਆਖਿਆ ਵੀ ਕਲਿਆਣੇ ਨੂੰ ਸੱਦ ਕੇ ਪੁੱਛੋ, ਇਹਨੇ ਤੁਹਾਡਾ ਹੁਕਮ ਨਹੀਂ ਮੰਨਿਆ। ਰਾਜੇ ਨੇ ਕਲਿਆਣੇ ਨੂੰ ਹੁਕਮ ਭੇਜ ਦਿੱਤਾ। ਰਾਜੇ ਨੇ ਆਖਿਆ ਵੀ ਕੱਲ੍ਹ ਤੁਸਾਂ ਮੇਰਾ ਹੁਕਮ ਮੰਨਿਆ ਨਹੀਂ ਤੇ ਤੁਸਾਂ ਵਰਤ ਨਹੀਂ ਰੱਖਿਆ, ਫਲ ਨਹੀਂ ਖਾਧੇ, ਸਗੋਂ ਰੋਟੀ ਬਣਾ ਕੇ ਖਾਧੀ। ਭਾਈ ਕਲਿਆਣੇ ਨੇ ਆਖਿਆ ਵੀ ਠਾਕੁਰਾਂ ਦਾ ਜਨਮ ਹੋਣਾ ਝੂਠਾ ਹੈ, ਕਿਉਂਕਿ ਠਾਕੁਰ ਉਹ ਹੋ ਸਕਦਾ ਜੋ ਕਦੇ ਨਾ ਜੰਮੇ ਤੇ ਨਾ ਮਰੇ। ਰਾਜੇ ਨੇ ਆਖਿਆ ਸੀ ਠਾਕੁਰਾਂ ਦਾ ਜਨਮ ਤੇ ਇਕੱਲੇ ਫਲ ਖਾਣੇ ਆ, ਰੋਟੀ ਨਹੀਂ ਖਾਣੀ। ਭਾਈ ਕਲਿਆਣਾ ਆਂਹਦਾ ਠਾਕੁਰਾਂ ਦਾ ਕਦੀ ਜਨਮ ਨਹੀਂ ਹੁੰਦਾ। ਭੈਰੋ ਮਹੱਲਾ ਪੰਜਵਾਂ। ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਵਿੰਦ ਜਨਮਾਸੀ। ਭਰਮ ਭੂਲੇ ਨਰ ਕਰਤ ਕਰਚਾਇਣ, ਜਨਮ ਮਰਨ ਤੇ ਰਹਿਤ ਨਰਾਇਣ। ਜਦੋਂ ਇਹ ਸ਼ਬਦ ਭਾਈ ਕਲਿਆਣੇ ਨੇ ਸੁਣਾਇਆ, ਬਚਨ ਸੁਣ ਕੇ ਬੈਰਾਗੀਆਂ ਨੇ ਰਾਜੇ ਨੂੰ ਆਖਿਆ ਵੀ ਇਹ ਪੁਰਸ਼ ਸਾਡੇ ਧਰਮ ਦੀ ਨਿੰਦਿਆ ਕਰਦਾ, ਤੁਸੀਂ ਇਹਦੇ ਹੱਥ ਪੈਰ ਵਢਾ ਕੇ ਬਾਹਰ ਸੁੱਟ ਦਿਓ। ਸੋ ਜਿਸ ਵੇਲੇ ਭਾਈ ਕਲਿਆਣੇ ਦੇ ਜਲਾਦ ਹੱਥ ਪੈਰ ਵੱਢਣ ਲੱਗੇ, ਰਾਜਾ ਬੇਹੋਸ਼ ਹੋ ਗਿਆ, ਜਲਾਦ ਵੀ ਬੇਹੋਸ਼ ਹੋ ਗਏ। ਰਾਜੇ ਨੇ ਹੋਸ਼ ਵਿੱਚ ਆ ਕੇ ਜਲਾਦਾਂ ਨੂੰ ਆਖਿਆ ਵੀ ਇਹਨੂੰ ਜਾਣ ਦਿਓ। ਆਪ ਕਲਿਆਣੇ ਨੂੰ ਆਖਿਆ ਵੀ ਮੈਨੂੰ ਬਖਸ਼ੋ, ਆਪ ਕਿਹਦੇ ਸਿੱਖ ਹੋ? ਤਾਂ ਕਲਿਆਣੇ ਨੇ ਆਖਿਆ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਅਸੀਂ ਸਿੱਖ ਹਾਂ। ਰਾਜੇ ਆਖਿਆ ਮੈਨੂੰ ਵੀ ਤੁਸੀਂ ਆਪਣੇ ਚਰਨੀ ਲਾਓ। ਭਾਈ ਕਲਿਆਣੇ ਆਖਿਆ ਠਾਕੁਰ ਤਾਂ ਜਨਮ ਮਰਨ ਤੋਂ ਰਹਿਤ ਹੈ, ਉਹ ਕਦੇ ਜੰਮਦਾ ਮਰਦਾ ਨਹੀਂ, ਸਦਾ ਇੱਕ ਰਸ ਹੈ, ਅੰਨ ਤੋਂ ਬਗੈਰ ਕੋਈ ਵਿਹਾਰ ਨਹੀਂ ਹੋ ਸਕਦਾ। ਅੰਨ ਬਿਨਾ ਨਾ ਹੋਏ ਸਕਾਲ, ਤਜਿਐ ਅੰਨ ਨਾ ਮਿਲੈ ਗੋਪਾਲ। ਪਰਮੇਸ਼ਰ ਨੇ ਜਦੋਂ ਸਾਰੇ ਪਦਾਰਥ ਸਾਨੂੰ ਦਿੱਤੇ ਨੇ ਖਾਣ ਨੂੰ, ਉਹਨਾਂ ਨੂੰ ਛੱਡ ਕੇ ਕੋਈ ਪਖੰਡ ਕਰੀਏ, ਇਹ ਠੀਕ ਨਹੀਂ। ਗਰੀਬ ਆਦਮੀ ਜਿਨ੍ਹਾਂ ਦੇ ਘਰ ਫਲ ਨਹੀਂ ਅਤੇ ਉਹ ਰੋਟੀ ਦਾ ਖਾਣ ਰੋਟੀ ਖਾਣ ਦਾ ਹੁਕਮ ਵੀ ਨਹੀਂ, ਉਹ ਆਦਮੀ ਜਿਹੜੇ ਭੁੱਖੇ ਰਹੇ, ਉਹ ਕਿਹਦੇ ਜਿੰਮੇ ਪਾਪ ਹੋਇਆ? ਤੁਸਾਂ ਦਾ ਦੁੱਧ ਪੇੜੇ ਛਕ ਲਏ, ਮੰਦ ਕਰਮੀ ਨੂੰ ਦੰਡ ਦੇਣਾ ਰਾਜੇ ਦਾ ਧਰਮ ਹੈ। ਵਰਤ ਆਦਿਕ ਰਖਾਉਣੇ ਇਹ ਰਾਜੇ ਨੂੰ ਸ਼ੋਭਾ ਨਹੀਂ ਦਿੰਦੇ। ਇਹ ਬਚਨ ਸੁਣ ਕੇ ਭਾਈ ਕਲਿਆਣੇ ਨੂੰ ਉੱਤਮ ਪੁਰਸ਼ ਜਾਣ ਕੇ ਰਾਜਾ ਵੀ ਕਲਿਆਣੇ ਦਾ ਸੇਵਕ ਬਣ ਗਿਆ। ਕਲਿਆਣੇ ਦੇ ਸੱਤ ਉਪਦੇਸ਼ ਨਾਲ ਉਥੋਂ ਦਾ ਸਾਰਾ ਇਲਾਕਾ ਸਿੱਖ ਹੋ ਗਿਆ। ਭਾਈ ਕਲਿਆਣੇ ਦੇ ਉਪਦੇਸ਼ ਕਰਕੇ ਮੰਡੀ ਵਾਲਾ ਰਾਜਾ ਹਰੀ ਸੈਣ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਸ਼ਨ ਕਰਨ ਆਇਆ। ਅੱਗੇ ਗੁਰੂ ਕੇ ਹਜ਼ੂਰ ਦੱਖਣੀ ਓੰਕਾਰ ਦਾ ਪਾਠ ਹੋ ਰਿਹਾ ਸੀ। ਜਦੋਂ ਸਿੱਖ ਨੇ ਇਹ ਤੁਕ ਪੜ੍ਹੀ, ਜਦੋਂ ਰਾਜਾ ਉੱਥੇ ਪਹੁੰਚਿਆ ਤਾਂ ਸਿੱਖ ਪੜ੍ਹ ਰਿਹਾ ਸੀ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਤਾਂ ਰਾਜੇ ਦੇ ਦਿਲ ਵਿੱਚ ਸੰਸਾ ਆਈ ਵੀ ਜਦੋਂ ਲੇਖ ਮਿਟ ਨਹੀਂ ਸਕਦਾ, ਫਿਰ ਗੁਰੂ ਦੇ ਦਰਸ਼ਨ ਕਰਨ ਅਤੇ ਸਤਸੰਗ ਵਿੱਚ ਆਉਣ ਦਾ ਕੀ ਲਾਭ ਹੈ? ਮੈਨੂੰ ਤਾਂ ਪੁੱਤਰ ਲੈਣ ਦੀ ਅਭਿਲਾਖਾ ਸੀ। ਫਿਰ ਹਰੀ ਸੈਨ ਨੇ ਸਾਰੀ ਸੈਨਾ ਸਮੇਤ ਗੁਰੂ ਜੀ ਨੂੰ ਮੱਥਾ ਟੇਕਿਆ, ਭੇਟਾ ਚੜ੍ਹਾਈ, ਅਰਦਾਸ ਕੀਤੀ, ਸੱਚੇ ਪਾਤਸ਼ਾਹ, ਇਹ ਤੁਕ ਦਾ ਮਤਲਬ ਕੀ ਹੈ ਜਿਹੜੀ ਤੁਕ ਹੁਣੇ ਸਿੱਖ ਪੜ੍ਹ ਰਿਹਾ ਸੀ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਗੁਰੂ ਜੀ ਆਂਹਦੇ ਵੀ ਤੁਸੀਂ ਕੋਈ ਦਿਨ ਇੱਥੇ ਠਹਿਰੋ, ਆਪ ਜੀ ਨੂੰ ਇਹਦਾ ਜਵਾਬ ਮਿਲ ਜੇਗਾ, ਤੁਹਾਨੂੰ ਸਾਰਾ ਪਤਾ ਲੱਗ ਜਾਵੇਗਾ। ਜਦੋਂ ਰਾਜਾ ਹਰੀਸੈਨ ਪ੍ਰਸ਼ਾਦਾ ਪਾਣੀ ਛਕ ਕੇ ਰਾਤ ਨੂੰ ਵਿਸਰਾਮ ਕੀਤਾ, ਰਾਤ ਨੂੰ ਸੁੱਤਾ, ਸੁਪਨੇ ਵਿੱਚ ਕੀ ਵੇਖਦਾ ਕਿ ਇੱਕ ਚੰਡਾਲ ਦੇ ਘਰ ਮੈਂ ਜੰਮਿਆ। ਪਹਿਲੇ ਬਾਲ ਅਵਸਥਾ ਦੀ ਸਾਰੀ ਗੱਲ ਵੇਖੀ, ਮਗਰੋਂ ਵਿਆਹ ਹੋਇਆ, ਵਹੁਟੀ ਆਈ, ਧੀਆਂ ਪੁੱਤਰ ਜਨਮੇ। ਰਾਜਾ ਹਰੀਸੈਨ ਸਾਰਾ ਕੁਝ ਸੁਪਨੇ ਵਿੱਚ ਵੇਖਦਾ ਪਿਆ। ਧੀਆਂ ਪੁੱਤਰ ਜਨਮੇ, ਸਭਨਾ ਸਾਕ ਸੰਬੰਧੀਆਂ ਦੇ ਘਰ ਵਿਹਾਰ ਵਰਤਦਾ ਰਿਹਾ। ਆਖਰ ਇੱਕ ਦਿਨ ਘਰ ਵਿੱਚ ਖਾਣ ਨੂੰ ਕੁਝ ਨਹੀਂ ਸੀ। ਰੋਟੀ ਤੋਂ ਬਹੁਤ ਹੀ ਵਿਆਕੁਲ ਹੋ ਕੇ ਰਾਜੇ ਨੇ ਪੀਲੂ ਰੱਜ ਕੇ ਖਾਧੇ, ਜਿਸ ਕਰਕੇ ਉਹਨੂੰ ਮਰੋੜ ਲੱਗ ਗਏ ਤੇ ਦੁੱਖ ਵਿੱਚ ਪ੍ਰਾਣ ਨਿਕਲ ਗਏ। ਜਦੋਂ ਰਾਜੇ ਨੇ ਸੁਪਨਾ ਦੇਖਿਆ, ਨੀਂਦਰ ਖੁੱਲ੍ਹ ਗਈ।
ਰਾਜਾ ਬੜਾ ਵਿਆਕੁਲ ਹੋਇਆ। ਜਦੋਂ ਸਵੇਰੇ ਰਾਜਾ ਸ਼ਿਕਾਰ ਖੇਡਣ ਗਿਆ, ਇੱਕ ਮਿਰਗ ਪਿੱਛੇ ਘੋੜਾ ਛੱਡਿਆ, ਹਰਨ ਦੂਰ ਨਿਕਲ ਗਿਆ, ਪਤਾ ਨਹੀਂ ਲੱਗਾ। ਆਖਰ ਹਾਰ ਕੇ ਰਾਜਾ ਇੱਕ ਦਰਖਤ ਹੇਠਾਂ ਜਾ ਬੈਠਾ। ਇੱਕ ਚੰਡਾਲ ਨੇ ਦੇਖ ਕੇ ਆਖਿਆ ਵੀ ਉਹਦੇ ਘਰ ਦਾ ਤੁਹਾਡਾ ਆਦਮੀ ਜਿਉਂਦਾ, ਉਹਦੇ ਘਰ ਜਾ ਕੇ ਦੱਸਿਆ ਇੱਕ ਨੇ। ਹੁਣ ਉਸ ਰਾਜੇ ਨੇ ਜਿਹੜਾ ਦਰਖਤ ਦੇ ਹੇਠ ਬੈਠਾ ਸੀ ਹਰੀਸੈਨ ਰਾਜਾ, ਉਹਦੀ ਵਹੁਟੀ, ਧੀਆਂ, ਪੁੱਤਰ ਸਾਰੇ ਸਾਕ ਸੰਬੰਧੀ ਭੱਜੇ ਆਏ। ਰਾਜੇ ਦੇ ਗਲ ਵਿੱਚ ਕੱਪੜਾ ਪਾ ਕੇ ਲੈ ਚੱਲੇ। ਰਾਜਾ ਬੜੀ ਦੁਖੀ ਹੋਇਆ, ਬੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਧਿਆਨ ਕਰਦਾ। ਗੁਰੂ ਅਰਜਨ ਸਾਹਿਬ ਜੀ, ਮੈਨੂੰ ਬਚਾਓ। ਜਦੋਂ ਧਿਆਨ ਕੀਤਾ, ਜਿਸ ਤਰ੍ਹਾਂ ਆਪਨੇ ਪ੍ਰਹਿਲਾਦ ਨੂੰ ਰੱਖਿਆ ਸੀ, ਮੇਰੀ ਵੀ ਰੱਖਿਆ ਕਰੋ ਮਹਾਰਾਜ ਜੀ। ਸਤਿਗੁਰ ਹਾਜ਼ਰ ਨਾਜ਼ਰ ਸਨ, ਦਰਸ਼ਨ ਦਿੱਤਾ। ਚੰਡਾਲਾਂ ਨੂੰ ਆਖਿਆ ਵੀ ਤੁਸੀਂ ਇਹਨੂੰ ਕਿਉਂ ਫੜਿਆ? ਚੰਡਾਲ ਆਂਦੇ ਵੀ ਇਹ ਤਾਂ ਸਾਡਾ ਪਿਓ ਹੈ, ਅਸੀਂ ਇਹਦੇ ਪੁੱਤਰ ਆ। ਕੱਲ੍ਹ ਇਹ ਮਰ ਗਿਆ ਸੀ, ਹੁਣ ਕਬਰ ਵਿੱਚੋਂ ਨਿਕਲ ਆਇਆ, ਘਰ ਨਹੀਂ ਜਾਂਦਾ। ਗੁਰੂ ਜੀ ਆਂਦੇ ਇਹ ਤੁਹਾਡਾ ਪਿਓ ਨਹੀਂ। ਉਹਨਾਂ ਲੋਕਾਂ ਆਖਿਆ ਨਹੀਂ, ਸਾਡਾ ਪਿਓ ਹੈ। ਮਹਾਰਾਜ ਜੀ ਆਂਦੇ ਚਲੋ ਤੁਸੀਂ ਆਪਦੇ ਪਿਓ ਦਾ ਸੰਸਕਾਰ ਕੀਤਾ ਸੀ? ਉਹ ਆਂਦੇ ਨਹੀਂ, ਕਬਰ ਵਿੱਚ ਦੱਬਿਆ ਸੀ। ਮਹਾਰਾਜ ਜੀ ਆਂਦੇ ਚਲੋ ਚੱਲ ਕੇ ਕਬਰ ਪੱਟ ਕੇ ਮੈਂ ਸਾਨੂੰ ਦਿਖਾਓ। ਜਾਂ ਉਹਨਾਂ ਚੰਡਾਲਾਂ ਨੇ ਕਬਰ ਪੁੱਟੀ, ਰਾਜੇ ਦੀ ਸ਼ਕਲ ਜਿਹਾ ਹੂ ਬਹੂ ਉਹਦੇ ਵਿੱਚੋਂ ਚੰਡਾਲ ਨਿਕਲਿਆ। ਤਦ ਰਾਜੇ ਦੀ ਖਲਾਸੀ ਹੋਈ। ਗੁਰੂ ਜੀ ਆਖਿਆ ਦੇਖ ਭਾਈ, ਸਤ ਸੰਗ ਦਾ ਇਹ ਲਾਭ ਹੈ, ਸੁਪਨੇ ਵਿੱਚ ਤੇਰਾ ਸਾਰਾ ਜਨਮ ਜਿਹੜਾ ਤੂੰ ਅੱਗੇ ਪਾਉਣਾ ਸੀ ਉਹ ਤੈਨੂੰ ਭੁਗਤਾ ਦਿੱਤਾ, ਸੂਲੀ ਦਾ ਕੰਡਾ ਹੋ ਗਿਆ। ਇਸੇ ਤਰ੍ਹਾਂ ਜੋ ਸਤ ਸੰਗ ਵਿੱਚ ਆਉਂਦੇ ਉਹ ਦੁੱਖਾਂ ਤੋਂ ਤਰ ਜਾਂਦੇ, ਦੁੱਖਾਂ ਤੋਂ ਉਹਨਾਂ ਦਾ ਛੁਟਕਾਰਾ ਹੋ ਜਾਂਦਾ। ਇਹ ਸੁਣ ਕੇ ਰਾਜੇ ਨੇ ਗੁਰੂ ਜੀ ਦੇ ਚਰਨ ਫੜ ਲਏ ਔਰ ਗੁਰੂ ਘਰ ਦਾ ਪੱਕਾ ਸਿੱਖ ਬਣ ਗਿਆ। ਦਰਬਾਰ ਸਾਹਿਬ ਅਤੇ ਤਲਾਅ ਦੀ ਸੇਵਾ ਇਹਨੇ ਬਹੁਤ ਕੀਤੀ। ਜਿੰਨਾ ਚਿਰ ਰਾਜਾ ਹਰੀਸੈਨ ਜਿਉਂਦਾ ਰਿਹਾ, ਓਨਾ ਚਿਰ ਧਰਮ ਦਾ ਨਿਆਂ ਕਰਦਾ ਰਿਹਾ, ਗਰੀਬਾਂ ਨੂੰ ਸੁੱਖ ਦਿੰਦਾ ਰਿਹਾ, ਸਤਿਨਾਮ ਦਾ ਸਿਮਰਨ ਕਰਦਾ ਰਿਹਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਸ ਤਰ੍ਹਾਂ ਰਾਜਾ ਹਰੀ ਸੈਨ ਜਿੰਨਾ ਚਿਰ ਵੀ ਜਿਉਂਦਾ ਰਿਹਾ, ਧਰਮ ਦਾ ਨਿਆਂ ਕਰਦਾ ਰਿਹਾ, ਗਰੀਬਾਂ ਨੂੰ ਸੁੱਖ ਦਿੰਦਾ ਰਿਹਾ। ਤੇ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ। ਸੰਗਤਾਂ ਦੂਰ ਦੂਰ ਤੋਂ ਆ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਸੇਵਾ ਕਰਦੀਆਂ, ਸਤਿਗੁਰਾਂ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ।